ਪਠਾਨਕੋਟ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਅਤੇ ਚੋਰਾਂ ਦੇ ਵੱਲੋਂ ਦਿਨ ਦਿਹਾੜੇ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਪਠਾਨਕੋਟ ਦੇ ਸੁੰਦਰ ਨਗਰ ਮੁਹੱਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪੰਦਰਾਂ ਸਾਲ ਦੇ ਨਾਬਾਲਗ ਦੇ ਵੱਲੋਂ ਪੰਜ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਜ਼ਿਕਰਯੋਗ ਹੈ ਕਿ ਸੁੰਦਰ ਨਗਰ ਦੇ ਪੰਜ ਘਰਾਂ ਨੂੰ ਲਗਾਤਾਰ ਇੱਕ ਪੰਦਰਾਂ ਸਾਲ ਦੇ ਨਾਬਾਲਗ ਯੁਵਕ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਦਾ ਨਿਸ਼ਾਨਾ ਬਣਾਇਆ ਗਿਆ। ਜ਼ਿਕਰਯੋਗ ਹੈ ਕਿ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਅਤੇ ਚੋਰੀ ਕਰਨ ਵਾਲੇ ਇਸ ਨਾਬਾਲਗ ਦੀ ਉਮਰ ਮਹਿਜ਼ ਪੰਦਰਾਂ ਸਾਲ ਦੱਸੀ ਜਾ ਰਹੀ ਹੈ।
ਤੇ ਕੀ ਗੱਲਬਾਤ ਹੋਈ ਹੈ?
ਜਸਵੀਰ ਸਿੰਘ ਨਾਮ ਮੇਰਾ, ਮੇਰਾ ਕੰਮ ਸਟੀਲ ਦਾ ਇੱਥੇ ਢਾਮੀ। ਤੇ ਸਾਢੇ ਕੁ, ਇਹ ਬਾਰਾਂ ਵਜੇ ਨਾਲ ਘਰੋਂ ਫੋਨ ਆਇਆ ਵੀ ਇੱਦਾਂ ਦਾ ਦਰਵਾਜ਼ੇ ਤਾਲੇ ਟੁੱਟੇ ਦੇ ਆ, ਤੇ ਘਰ ਜਾ ਕੇ ਦੇਖਿਆ ਸਾਰਾ ਸਮਾਨ ਵਿਖਰੇ ਦਾ ਸੀ। ਪਰ ਆ ਦਿਨ ਦੇ ਸਾਢੇ ਬਾਰਾਂ ਤੋਂ ਬਾਅਦ ਆਪਾਂ ਅਗਰ ਇੱਕ ਪਾਸੇ ਹੁੰਦੇ ਸੀ ਇਕੱਠੇ ਤੇ ਦੂਜੇ ਪਾਸੇ ਚੋਰੀ ਹੋ ਰਹੀ ਹੈ, ਦੂਜੇ ਪਾਸੇ ਇਕੱਠੇ ਹੁੰਦੇ ਤੀਜੇ ਪਾਸੇ ਹੋ ਗਈ, ਚੌਥੇ ਪਾਸੇ।
ਸਾਢੇ ਬਾਰਾਂ ਦਿਨ ਦੇ?
ਦੋ ਤਿੰਨ ਘੰਟਿਆਂ ਵਿੱਚ ਹੀ ਪੰਜ ਘਰ ਦੇ ਤਾਲੇ ਟੁੱਟੇ ਉਹਨਾਂ ਦੇ, ਜਿਹਨਾਂ ਦੇ ਘਰ ਬਾਹਰ ਤਾਲੇ ਲਟਕੇ ਹੁੰਦੇ ਤੇ ਤੇ ਉਹਨਾਂ ਦੇ ਸਾਰਿਆਂ ਦੀ ਚੋਰੀ ਹੋਈ ਆ। ਕਾਫੀ ਨੁਕਸਾਨ ਹੋਇਆ ਸਾਡਾ ਤੇ ਹੋਇਆ, ਇੱਕ ਰਿੰਗ ਲੈ ਗਏ ਤੇ ਪੰਦਰਾਂ ਹਜ਼ਾਰ ਰੁਪਏ ਕੈਸ਼ ਲੈ ਗਏ। ਬਾਕੀ ਬਾਕੀ ਦਾ ਬੜਾ ਨੁਕਸਾਨ ਹੋਇਆ ਵਾ, ਆਪੇ ਤੁਹਾਨੂੰ ਦੱਸੋ।
ਤੇ ਕਿੰਨੇ ਘਰਾਂ 'ਚ ਟੋਟਲ ਚੋਰੀ ਹੋਈ ਹੈ?
ਪੰਜ ਘਰਾਂ 'ਚ, ਦੋ ਗਲੀਆਂ 'ਚ ਪੰਜ ਘਰਾਂ 'ਚ ਚੋਰੀ ਹੋਈ ਹੈ।
ਤੇ ਪੁਲਿਸ ਵਾਲੇ ਆਏ ਸੀ ਇੱਥੇ?
ਹਾਂ, ਪੁਲਿਸ ਸਾਰੀ ਆਈ।
ਤੇ ਕੋਈ ਸੀਸੀਟੀਵੀ ਫੁਟੇਜ ਵੀ ਆਈ?
ਸਾਰੇ ਅਫਸਰ ਆਏ ਦੇ ਸੀ, ਮੈਡਮ ਆਈ ਦੀ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਹਾਂ, ਉਹ ਜਿਹੜੀ ਜਿਹਨਾਂ ਦੇ ਘਰ ਮੇਨ ਕੈਮਰੇ ਲੱਗੇ ਨਾ, ਉਹ ਗਏ ਦੇ ਆ ਜੰਮੂ, ਉਹ ਆਏ ਹੀ ਕੱਲ੍ਹ ਤੇ ਉਹਨਾਂ ਦੇ ਕੈਮਰੇ ਵਿੱਚ ਵੀਡੀਓ ਆਈ ਦੀ ਹੈ ਤੇ ਉਹ ਦਿਖਾ ਦੇਣੇ ਤੁਹਾਨੂੰ।
ਹੂੰ। ਕਿੰਨੇ ਜਾਣਿਆਂ ਵੱਲੋਂ ਜਿਹੜੀ ਚੋਰੀ ਕੀਤੀ ਗਈ ਹੈ?
ਇਕੱਲਾ ਹੀ ਇੱਕੋ ਹੀ ਮੁੰਡਾ ਆ, ਚੌਦਾਂ ਪੰਦਰਾਂ ਸਾਲ ਦੀ ਉਮਰ ਦੀ ਉਹਦੀ ਏਜ ਲੱਗ ਰਹੀ ਹੈ, ਛੋਟਾ ਹੀ ਹੈ।
ਤੇ ਕੀ ਗੱਲਬਾਤ ਹੋਈ?
ਹਾਂ, ਮੇਰਾ ਨਾਂ ਪੂਨਮ ਕਾਲੀ ਹੈ।
ਹਾਂਜੀ।
ਤੇ ਮੈਂ ਝਾੜੂ ਲਗਾ ਰਹੀ ਸੀ ਆਪਣੇ ਗੇਟ ਦੇ ਅੱਗੇ ਤੇ ਮੈਨੂੰ ਪੁੱਛ ਰਿਹਾ ਆ ਕਿ ਆਂਟੀ ਜੀ, ਕੁਆੜ ਵੇਚਣਾ? ਮੈਂ ਕਿਹਾ ਨਹੀਂ ਬੇਟੇ, ਮੇਰੇ ਨਹੀਂ, ਕੁਆੜ ਨਹੀਂ ਵੇਚਣਾ। ਮੈਂ ਗੇਟ ਬੰਦ ਕੀਤਾ ਔਰ ਅੰਦਰ ਆ ਗਈ ਆ। ਮੇਰੇ ਘਰ ਮਹਿਮਾਨ ਆ ਗਏ ਆ ਤੇ ਉਹਦੇ ਹੱਥ ਵਿੱਚ ਥੋੜੀ ਸੀ, ਉਹਨੇ ਪਕੜੀ ਹੋਈ ਸੀ ਇੰਜ ਕਰਕੇ ਮੁੜੀ ਹੋਈ ਥੋੜੀ, ਐਡੀ ਕੁ ਲੰਬੀ ਸੀਗੀ।
ਕੀ ਫੜੇ ਦਾ ਉਹਨੇ?
ਤੇ ਮੈਂ ਸਗੋਂ ਡਰ ਗਈ ਆ, ਮੈਂ ਕਿਹਾ ਇਦਾਂ ਦੇ ਚੋਰ ਚੱਕੇ ਹੁੰਦੇ ਆ। ਮੈਂ ਫਟਾਫਟ ਗੇਟ ਬੰਦ ਕੀਤਾ, ਅੰਦਰ ਆ ਗਈ ਆ। ਉਨੀ ਦੇਰ ਨੂੰ ਮੇਰੇ ਘਰ ਮਹਿਮਾਨ ਆ ਗਏ, ਉਧਰ ਰੌਲਾ ਪੈ ਗਿਆ। ਪਹਿਲਾਂ ਇਹਨਾਂ ਦੇ ਉੱਧਰ ਰੌਲਾ ਪਿਆ ਜੱਸ ਉਹਨਾਂ ਦੇ, ਅਸੀਂ ਉੱਧਰ ਦੇਖਣ ਚੱਲ ਗਏ ਤੇ ਮਗਰੋਂ ਇੱਧਰ ਚੋਰੀ ਹੋ ਗਈ।
ਤੁਹਾਡੇ ਘਰ ਦੇ ਲਾਗੇ ਵੀ ਚੋਰੀ ਹੋਈ ਹੈ?
ਸਾਡੇ ਬਿਲਕੁਲ ਸਾਹਮਣੇ ਆ, ਬਿਲਕੁਲ ਆਪੋਜ਼ਿਟ ਗੇਟ ਆ, ਬਿਲਕੁਲ ਸਾਹਮਣੇ।
ਦਿਖਾਇਓ।
ਹੂੰ।
ਉਹ ਦੇਖ ਲਓ ਸਾਹਮਣੇ। ਮੈਂ ਤਿੰਨ ਦਿਨ ਹੋ ਗਏ ਉਹ ਮੈਰਿਜ ਤੇ ਗਏ, ਮੈਂ ਤਿੰਨ ਤਿੰਨ ਵਾਰੀ ਖੋਲ ਕੇ ਦਰਵਾਜ਼ਾ ਦੇਖਦੀ ਤੇ ਮੈਨੂੰ ਕਹਿ ਕੇ ਗਏ ਸੀ ਕਿ ਧਿਆਨ ਰੱਖਣਾ,
ਜਿਹੜਾ ਲੜਕਾ ਤੁਹਾਨੂੰ ਪੁੱਛ ਰਿਹਾ ਕਬਾੜ ਕੀਤੀ,
ਕਿਉਂਕਿ ਥੋੜੀ ਉਹਨਾਂ ਦੇ ਘਰੋਂ ਲੱਭੀ ਹੈ ਜਿਹੜੀ ਥੋੜੀ ਮੈਂ ਦੇਖੀ ਸੀ। ਉਹਨੂੰ ਮੈਨੂੰ ਪੁੱਛਿਆ ਜਦੋਂ ਕੁਆੜ ਦਾ।
ਕਿੰਨੇ ਕੁ ਸਾਲ ਦਾ ਉਮਰ ਦਾ ਮੁੰਡਾ ਹੈ?
ਮੁੰਡਾ ਵੀਹ ਸਾਲ ਦੇ ਵਿੱਚ ਵਿੱਚ ਦਾ ਹੀ ਆ, ਛੋਟਾ ਜਿਹਾ, ਹੌਲੀ ਉਮਰ ਦਾ ਆ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ।
ਕੋਈ ਨਾਲ ਵੀ ਸੀ ਉਹਦੇ?
ਕੱਲਾ ਹੀ ਸੀ, ਕੱਲਾ। ਮੈਂ ਸਗੋਂ ਦੇਖਿਆ, ਮੈਂ ਕਿਹਾ ਨਾ ਕੋਈ ਥੈਲਾ ਹੱਥ 'ਚ, ਨਾ ਕੋਈ ਸਾਈਕਲ, ਨਾ ਕੋਈ ਰੇਹੜੀ, ਤੇ ਇਹ ਕੁਆੜ ਵੇਚਦਾ ਵੀ ਏਦਾਂ ਦੇ ਚੋਰ ਚੱਕੇ ਹੁੰਦੇ।
ਹੂੰ।
ਮੈਂ ਤਾਂ ਫਟਫਟ ਬੰਦ, ਮੈਨੂੰ ਉਹਨੇ ਮੇਰਾ ਪੂਰਾ ਘਰ ਇੰਜ ਕਰਕੇ ਨਜ਼ਰ ਮਾਰ ਕੇ ਦੇਖਿਆ।
ਪਹਿਲਾਂ ਵੀ ਲਾਗੇ ਚਾਗੇ?
ਮੈਂ ਡਰ ਗਈ, ਮੈਂ ਕਿਹਾ ਹਾਏ, ਮੇਰੀਆਂ ਬਾਲੀਆਂ ਪਾਈਆਂ, ਘਰ ਵੀ ਕੋਈ ਨਹੀਂ ਆ, ਇਹ ਨਾ ਹੋਵੇ ਕਿ ਮੇਰੇ ਹੀ ਬਾਲੀਆਂ ਧੂ ਕੇ ਗਾਂਹ ਜਾਏ, ਸਿਰ 'ਚ ਮਾਰ ਕੇ ਥੋੜੀ ਥੋੜੀ ਪਕੜੀ ਹੋਈ ਸੀ ਉਹਨੇ।
ਹੂੰ। ਪਹਿਲਾਂ ਵੀ ਲਾਗੇ ਚਾਗੇ?
ਨਹੀਂ, ਹੁਣ ਚਾਰ ਪੰਜ ਹੋਈਆਂ ਤੇ ਸੁਣਨੇ 'ਚ ਹੀ ਆਈਆਂ।
ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਕਦੇ?
ਨਹੀਂ, ਇਸ ਤੋਂ ਪਹਿਲਾਂ ਤਾਂ ਨਹੀਂ ਸੁਣਿਆ ਕਿਸੇ ਦਾ ਵੀ ਆ, ਹੁਣ ਹੀ ਇੱਕੋ ਦਿਨ 'ਚ ਹੀ ਚਾਰ ਪੰਜ ਹੋ ਗਈ।
ਠੀਕ।
ਠੀਕ।
ਮੌਕਾ ਵੇਖਿਆ ਗਿਆ ਸੀ। ਕੱਲ੍ਹ ਸ਼ਾਮ ਨੂੰ ਇਨਫੋਰਮੇਸ਼ਨ ਆਈ ਸੀ ਵੀ ਤਿੰਨ ਚਾਰ ਘਰਾਂ ਦੇ ਤਾਲੇ ਟੁੱਟੇ ਆ। ਚੈੱਕ ਕੀਤਾ ਗਿਆ, ਇੱਕ ਕੋਈ ਅ, ਲੜਕਾ ਹੈਗਾ ਜਿਹੜਾ ਪੰਦਰਾਂ ਸੋਲਾਂ ਸਾਲ ਦੀ ਉਮਰ ਦਾ, ਉਹ ਹਥੌੜੀ ਲੈ ਕੇ ਆਇਆ ਅਤੇ ਗਲੀਆਂ ਬਹੁਤ ਤੰਗ ਨੇ, ਕੋਠੇ ਉੱਪਰ ਚੜ੍ਹ ਕੇ ਕੋਠੇ ਕੋਠੀ ਦੋ ਤਿੰਨਾਂ ਘਰਾਂ ਦੇ ਉਹਨੇ ਤਾਲੇ ਤੋੜੇ ਨੇ। ਅਜੇ ਤੱਕ ਕਿਸੇ ਨੇ ਸਟੇਟਮੈਂਟ ਨਹੀਂ ਦਿੱਤੀ ਹੈ। ਇੱਕ ਘਰ ਦੇ ਵਿੱਚ ਜਿਹੜਾ ਉਹ ਜੇ ਐਂਡ ਕੇ ਗਏ ਹੋਏ, ਉਹਨਾਂ ਨੂੰ ਮੈਸੇਜ ਲਾਇਆ ਹੋਇਆ ਅਤੇ ਜਿਹੜੀ ਉਹਦੀ ਫੁਟੇਜ ਵੀ ਸਾਡੇ ਕੋਲ ਆ ਗਈ ਆ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਦਿਨ ਦਿਹਾੜੇ ਦਾ ਘਰਾਂ ਦੇ ਤਾਲੇ ਤੋੜਨੇ ਚਿੰਤਾ ਦਾ ਵਿਸ਼ਾ।
ਦਿਨ ਦਿਹਾੜੇ ਹੁਣ ਲਾਗੇ ਜਿਨ੍ਹਾਂ 'ਤੇ ਉਹ ਸ਼ੱਕ ਕਰਦੇ, ਲਾਗੇ ਗੁਆਂਢੀ, ਐਕਚੁਅਲੀ ਬੰਦੇ ਦੀ ਪਛਾਣ ਆ ਗਈ ਹੈ, ਜਲਦੀ ਕਾਰਵਾਈ ਕਰਕੇ ਉਹਨੂੰ ਫੜ ਲਿਆ ਜਾਏ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੇ ਇਹੀ ਕਹਿੰਦੇ ਆ ਵੀ ਜੇ ਘਰ ਦਾ ਤਾਲਾ ਲਗਾ ਕੇ ਜਾਣਾ ਤਾਂ ਆਂਢ ਗੁਆਂਢ ਜਾ ਦੱਸ ਕੇ ਜਾਇਆ ਕਰੋ, ਜਾਂ ਕੋਈ ਨਾ ਕੋਈ ਇੱਕ ਮੈਂਬਰ ਆਪਣੇ ਘਰ ਦੇ ਵਿੱਚ ਪਿੱਛੇ ਛੱਡ ਕੇ ਜਾਇਆ ਕਰੋ।
Live Tej channel ਦੇ ਲਈ ਕਮਲ ਰੰਧਾਵਾ ਦੀ ਪਠਾਨਕੋਟ ਤੋਂ ਵਿਸ਼ੇਸ਼ ਰਿਪੋਰਟ।